ਤੇ ਲੋ ਜੀ, ਆਪਾਂ ਪਹੁੰਚ ਗਏ ਹਾਂ ਸੈਲੂਨ। ਹਜੇ ਮੇਰਾ ਕੰਮ ਸ਼ੁਰੂ ਨਹੀਂ ਹੋਇਆ, ਸਿਰਫ ਆਪਾਂ ਸ਼ਰਟ ਪਾ ਕੇ ਬਹਿ ਗਏ ਹਾਂ। ਵੀ ਬਾਲਾਂ ਬੂਲਾਂ ਦਾ ਦੇਖਦੇ ਹਾਂ ਕੀ ਕਰਦੇ ਹਾਂ, ਕਿਉਂਕਿ ਮੇਰੇ ਬਾਲ ਹੀ ਬਾਹਲੇ ਵੱਡੇ ਨੇ। ਦੀਦੀ ਕਹਿੰਦੇ ਕੋਈ ਸਮਝ ਨਹੀਂ ਲੱਗ ਰਹੀ ਕੀ ਕਰੀਏ।
ਇੰਨੀ ਨਾ ਮੇਰੀ ਰੜਕ ਨਾ ਪੈਂਦੀ ਰਹੇ, ਸਾਰੇ ਕੰਮ ਸਿਰ ਤੇ।
ਨਹੀਂ ਨਹੀਂ, ਬਸ ਬਸ, ਇੱਕ ਇੱਕ ਸੈਕਿੰਡ ਦੇ ਲਈ ਪਊਗੀ ਰੜਕ, ਇਹਨੂੰ ਰੋਕੋ ਮਾੜਾ।
ਤੇ ਲਓ ਜੀ, ਇੱਧਰ ਆਪਣਾ ਹੋ ਗਿਆ ਕੰਮ ਸ਼ੁਰੂ। ਦੀਦੀ ਨੇ ਖਾਸਾ ਮੇਰੇ ਤੇ ਗਾਰਾ ਗੁਰਾ ਜਿਹਾ, ਆਟਾ ਉਟਾ ਜਿਹਾ ਲਿਪਣ ਲੱਗੀ ਪਈ ਦੀਦੀ। ਪਤਾ ਨਹੀਂ ਹੁਣ ਕਿਵੇਂ ਦੀ ਲੁੱਕ ਆਉਂਦੀ ਹੈ। ਬਾਕੀ ਜਦੋਂ ਵੀ ਲੁੱਕ ਆਈ, ਮੈਂ ਆਪਣੀ ਫਾਈਨਲ ਲੁੱਕ ਤੁਹਾਨੂੰ ਜ਼ਰੂਰ ਦਿਖਾਉਂਗੀ, ਬਸ ਤੁਸੀਂ ਵਲੌਗ 'ਚ ਬਣੇ ਰਹੋ।
ਜਦੋਂ ਵੀ ਲੁੱਕ ਆਈ, ਜਦੋਂ ਲੁੱਕ ਨੇ ਗਾ ਚੱਲਣੇ ਉੱਥੋਂ ਆਉਣਾ ਲੁਧਿਆਣੇ ਤੋਂ, ਜਦੋਂ ਪਹੁੰਚ ਗਈ ਲੁੱਕ ਕਹਿ ਤੁਹਾਡੇ ਮੈਂ ਫੇਰ ਕਰਾਂ।
ਟਾਈਮ ਲੱਗਣਾ ਹੈ, ਟਾਈਮ ਲੱਗਣਾ, ਟਾਈਮ ਲੱਗਣਾ ਹੈ, ਠੀਕ ਹੈ। ਤੇ ਮੇਰੇ ਸੂਟ ਨੂੰ ਨਾ ਅਮਨ ਨੇ ਨਿੰਦ ਛੱਡਿਆ ਤੇ ਹੁਣ ਮੇਰਾ ਮੂਡ ਖਰਾਬ ਹੋ ਗਿਆ।
ਨਿੰਦਿਆ ਨਹੀਂ, ਮੈਂ ਸੱਚਾਈ ਦੱਸੀ। ਕਹਿੰਦੇ ਸੱਚ ਦੱਸ ਦੇਣਾ ਚਾਹੀਦਾ, ਪਿੱਠ ਪਿੱਛੇ ਬੋਲ ਕੇ ਕੋਈ ਫਾਇਦਾ ਨਹੀਂ।
ਤੇ ਇਹ ਸਾਡੇ ਪਿੰਡ ਦੇ ਨਾਲ ਹੀ ਪਿੰਡ ਆ ਜਿਹੜਾ ਜੀ ਆਪਣਾ ਛਾਜਲੀ ਆ, ਤੂੰ ਆਪੇ ਹੀ ਬੋਲ ਦੋ, ਆਯੂਸ਼ ਬਿਊਟੀ ਸੈਲੂਨ ਹੈ। ਤੇ ਇੱਥੇ ਤੁਸੀਂ ਜ਼ਰੂਰ ਵਿਜ਼ਿਟ ਕਰਿਓ, ਕਿਉਂਕਿ ਤੁਸੀਂ ਕੱਲ ਗਗਨ ਦਾ ਮੇਕਅਪ ਦੇਖਿਆ ਸੀ ਸਾੜੀ ਵਾਲਾ, ਠੀਕ ਹੈ।
ਜਿਹੜੇ ਸਾਡੇ ਨੀਅਰ ਨੇ।
ਹਾਂ, ਉਹ ਬਹੁਤ ਸੋਹਣਾ ਮੇਕਅਪ ਸੀ। ਮੇਰਾ ਹੋ ਜਾਏਗਾ, ਫਿਰ ਮੈਂ ਆਪਣੇ ਵਿਊ ਤੁਹਾਨੂੰ ਦਵਾਂਗੀ। ਗੁੱਤ ਮੈਂ ਕਰ ਲਈ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਂਗੀ।
ਘਰੋਂ ਪਹਿਲਾਂ ਗੰਦਾ ਮੂੰਹ ਦਿਖਾਉਣਾ ਸੀ ਕੈਮਰੇ 'ਚ।
ਮੈਂ ਦਿਖਾਇਆ ਗੱਡੀ 'ਚ ਬੈਠੀ ਨੇ।
ਤੂੰ ਦਿਖਾਤਾ।
ਬਲੈਕ ਬਿੰਦੀ, ਵਾਹ, ਬਿੰਦੀ ਵੀ ਲਾਤੀ ਮੇਰੇ।
ਹਾਂ, ਬਹੁਤ ਸੋਹਣਾ ਲੱਗ ਰਿਹਾ।
ਦਿਖਾਈ ਨਹੀਂ
ਲਓ ਜੀ, ਮੇਰਾ ਹਾਫ ਮੇਕਅਪ ਹੋ ਗਿਆ, ਹਜੇ ਹਾਫ ਰਹਿੰਦਾ। ਹੁਣ ਆਪਾਂ ਬਲੈਂਕ ਬਿੰਦੀ।
ਦਿਖਾ ਬਲੈਂਕ ਬਿੰਦੀ।
ਤੂੰ ਪਿੱਛੇ ਹੋ ਜਾ, ਤੂੰ ਮੇਰੀ ਵੀਡੀਓ 'ਚ ਨਾ ਆ ਜਾਈਂ ਕਿਤੇ।
ਹੂੰ।
ਕੀ ਨਾ ਤੂੰ ਆਈ ਨਹੀਂ ਹੈਗੀ, ਕੱਟਦੀ ਨਹੀਂ, ਤੂੰ ਆਪਣੀ ਵੀਡੀਓ 'ਚ ਦਿਖਾ, ਠੀਕ ਹੈ ਨਾ।
ਇਹ ਮੈਂ ਆਪ ਮੈਂ ਬਣਾਉਣੀ ਆ, ਮੈਂ ਤੁਸੀਂ ਬਣਾ ਲਓ ਨਾ ਫਿਰ ਇੱਕ ਦੂਜੇ ਦੀ।
ਲਓ ਜੀ, ਅਸੀਂ ਤਾਂ ਉਹੀ ਭੈੜੇ ਭੈੜੇ ਮੂੰਹ ਬਣਾ ਕੇ ਤੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਰਹੇ ਹਾਂ। ਦਿਮਾਗ ਕੰਮ ਹੀ ਨਹੀਂ ਕੀਤਾ ਹੈਗਾ ਸਾਡਾ ਕਿ ਅਸੀਂ ਰੈਡੀ ਹੋ ਜਾ ਕਰੀਏ ਪਾਰਲਰ ਆ ਕੇ। ਅਜੇ ਕੱਲ੍ਹ ਨੂੰ ਮੈਰਿਜ ਤੇ ਜਾਣਾ। ਕੱਲ੍ਹ ਨੂੰ ਜਦੋਂ ਮੈਂ ਰੈਡੀ ਹੋਊਂਗੀ ਨਾ, ਆਪਾਂ ਪ੍ਰੋਪਰ ਮੇਕਅਪ ਦਿਖਾਵਾਂਗੇ ਤੁਹਾਨੂੰ, ਠੀਕ ਹੈ ਜੀ, ਕੈਮਰਾ ਲਾ ਕੇ।
ਸਾਰਾ ਵਲੌਗ ਪਾਰਲਰ 'ਚ ਬਣਾ ਹਟਣਾ।
ਪਾਰਲਰ 'ਚ ਹੀ ਬਣਾ ਸਕਣਾ। ਤੇ ਲੋ ਜੀ, ਫਾਈਨਲ ਆਪਾਂ ਰੈਡੀ ਹੋ ਗਏ ਹਾਂ।
ਗਗਨ, ਉਹ ਇਹਦੇ ਲਿਫਾਫੇ ਵਿੱਚ ਪਏ
ਦੇਖ ਸਕਦੇ ਹੋ ਤੁਸੀਂ ਮੇਰੀ ਲੁੱਕ, ਤੇ ਪਿੱਛੇ ਸੈਲੂਨ ਦਾ ਨਾਮ ਲਿਖਿਆ ਹੋਇਆ, ਆਪੇ ਪੜ੍ਹ ਲਿਓ ਕਿਤੇ ਮੇਰੇ ਕੋਲ ਗਲਤੀ ਹੋ ਜੇ।
ਉਹ ਦੇ ਆ ਮੇਰੇ ਪਰਸ ਦੇ ਦੇ ਤੇ ਤੂੰ ਰੋਲ ਦੇਣਾ, ਮੈਨੂੰ ਪਤਾ ਵਾ ਮੈਨੂੰ ਟਾਈਮ।
ਤੇ ਚਲੋ ਲਓ ਜੀ, ਆਪਾਂ ਫੁੱਲ ਰੈਡੀ ਹਾਂ। ਆਪਾਂ ਦੁਪੱਟਾ ਸਿਰਫ ਐਵੇਂ ਲੈ ਲਿਆ, ਇੱਕ ਪਾਸੇ ਪਿੰਨ ਲਾ ਲਿਆ, ਇੱਕ ਪਾਸੇ ਐਵੇਂ ਛੱਡਤਾ, ਠੀਕ
ਉਹਨੇ ਪਾਸਪੋਰਟ ਨਹੀਂ ਲੱਗ ਰਿਹਾ ਹੈਗਾ।
ਜਿਹੜੇ ਰਹਿ ਗਏ ਘਰੇ ਜਾ ਕੇ ਕਰਾਂਗੇ।
ਹੈ। ਬਾਕੀ ਜੋ ਰਹਿ ਗਿਆ ਤੁਹਾਨੂੰ ਘਰੇ ਜਾ ਕੇ ਫਾਈਨਲ ਲੁੱਕ ਦਿਖਾਵਾਂਗੀ।
ਸਤਿ ਸ਼੍ਰੀ ਅਕਾਲ ਆਂਟੀ। ਹਾਂਜੀ ਆਂਟੀ, ਉਹ ਕਹਿੰਦੇ ਸੀ ਡੈਥ ਸਰਟੀਫਿਕੇਟ ਲੈਣ ਗਏ ਸੀ, ਉਹ ਮਿਲੀ ਨਹੀਂ।
ਤੇ ਮੇਰੀ ਬੈਕ ਮੈਂ ਤੁਹਾਨੂੰ ਦਿਖਾਨੀ ਆ ਗੁੱਤ।
ਲੈਣ ਆ ਰਿਹਾ ਫੋਨ ਤੇ ਫੋਨ ਕੀਤਾ।
ਅਮਨ, ਮੇਰੀ ਗੁੱਤ ਦਿਖਾਈ, ਗੁੱਤ ਦਿਖਾਈ।
ਪਤਾ ਕਿਹਨੂੰ ਕਿਤਾ ਦਮੂ ਕਰਕੇ ਕੀਤਾ ਨਹੀਂ ਅਜੇ।
ਪਿੱਛੇ ਆ ਜਾ ਮਾੜਾ ਜਿਹਾ, ਤੂੰ ਆ ਜਾ।
ਦਮੂ ਅਗਰ ਫੜੀ ਤੂੰ ਬਣਾ।
ਗਏ ਸੀ ਕੱਲ, ਉਹ ਕਹਿੰਦੇ ਆਇਆ ਨਹੀਂ।
ਤੇ ਆਹ ਹੈ ਜੀ ਮੇਰਾ ਹੇਅਰ ਸਟਾਈਲ।
ਲਓ ਜੀ, ਚੈੱਕ ਕਰ ਮਿੱਤਰਾਂ ਦੀ ਗੁੱਤ ਚੈੱਕ ਕਰ।
ਚੈੱਕ ਕਰ, ਮਿੱਤਰਾਂ ਨੇ ਅੱਜ ਫਸਟ ਟਾਈਮ ਗੁੱਤ ਕੀਤੀ ਹੈ।
ਅੱਛਾ, ਹੁਣ ਅੱਜ ਮਿਲ ਜੂਗਾ?
ਮਿੱਤਰੋ ਹਿੱਲੋ ਨਾ ਨਾ।
ਕਿਵੇਂ ਲੱਗ ਰਹੀ, ਕਮੈਂਟ ਕਰਕੇ ਜ਼ਰੂਰ ਦੱਸਣਾ।
ਫਿਰ ਤੁਸੀਂ ਉੱਥੇ ਹੋਵੋਗੇ?
ਲਓ ਜੀ,
ਇਹ ਮੇਰਾ ਸੂਟ ਹੈ ਜੀ ਫਾਈਨਲ।
ਚਲੋ ਮੈਂ ਦੇਖਦੀ ਹਾਂ, ਇੱਕ ਮਿੰਟ ਰੁਕੋ ਆਂਟੀ।
ਇਹ ਮੈਂ ਜੀ ਤੇ ਇਹ ਮੇਰਾ ਸੂਟ ਹੈ
ਹਾਂ,
ਠੀਕ ਹੈ,
ਤੇ
ਇਹ ਮੈਂ
ਹਾਂ,
ਦੱਸਿਓ।
ਵਾਂ ਤੇ ਇਹ ਮੇਰਾ ਸੂਟ ਹੈ। Bassi Family ਹੈ, Bassi Family ਨੂੰ ਦੱਬ ਕੇ
ਆ ਗਿਆ ਕੋਈ ਲੈਣ ਆਪਾਂ ਨੂੰ?
ਠੀਕ ਹੈ, ਠੀਕ ਹੈ, ਠੀਕ।
ਆਹੋ ਇੱਥੇ ਆਉਣ ਵਾਲੇ।
ਆਹੋ, ਏਡੇ ਕਾਲੇ ਤੈਨੂੰ ਲੈਣ ਆ ਗਏ ਨੇ।
ਤੇ ਅੱਜ ਅਸੀਂ ਸਭ ਤੋਂ ਪਹਿਲਾਂ ਤਿਆਰ ਹੋ ਗਏ ਹਾਂ, ਹਜੇ ਅਵਤਾਰ ਹੋਰੀ ਰੈਡੀ ਨਹੀਂ ਹੋਏ। ਤੇ ਮੈਂ ਅਮਨ ਨੂੰ ਕਹਿ ਰਹੀ ਕਿ ਅੱਜ ਅਸੀਂ ਜਾ ਕੇ ਕਹਿਣਾ ਕਿ ਹਾਂ, ਤੁਸੀਂ ਹਜੇ ਤੱਕ ਰੈਡੀ ਕਿਉਂ ਨਹੀਂ ਹੋਏ।
ਹੈਲੋ ਇੰਦਰ, ਕੁਲਵਿੰਦਰ ਨੇ ਪੱਗ ਬੰਨ ਲਈ?
ਬਾਕੀ ਤੁਹਾਨੂੰ ਘਰ ਜਾ ਕੇ ਮਿਲਦੇ ਹਾਂ। ਹਲੋ, ਲਓ ਜੀ, ਇੱਧਰ ਸਾਡਾ ਦਮਨ ਪੁੱਤ ਰੈਡੀ ਹੋ ਰਿਹਾ। ਦਮਨ ਦੇ ਹੇਅਰ ਤੇ ਪੈ ਰਹੇ ਨੇ ਕਰਲ।
Different look. Daman, mood ਕਿਉਂ ਆਫ ਹੈ?
ਨਹੀਂ, ਸੁੱਤੀ ਉੱਠੀ ਆ।
ਅੱਛਾ, ਅੱਜ ਛੇਤੀ ਉੱਠ ਗਏ ਨਾ ਤਾਂ ਕਰਕੇ ਨਾ ਲੱਗੇ। ਮੈਂ ਤਾਂ ਹੀ ਤੁਹਾਨੂੰ ਦੱਸਦਾ ਕਿ
ਇੱਧਰ
ਕਹਿੰਦੀ ਮੈਂ ਕਿਹਾ ਹੁਣ
ਹੈ।
ਇੱਧਰੋਂ ਜਾ ਰਿਹਾ।
ਮਤਲਬ ਇਹ ਨਹੀਂ ਹੈਗਾ ਤੇ ਮੈਂ ਲੜਾਈ ਹੋਈ ਹੈ।
ਤੇ ਲਓ ਜੀ, ਇਹ ਸੀ ਮੇਰੀ ਫਾਈਨਲ ਲੁੱਕ। ਹਜੇ ਮੈਂ ਜੁੱਤੀ ਚੇਂਜ ਕਰੂੰਗੀ। ਜੁੱਤੀ ਮੇਰੀ ਆਫ ਵਾਈਟ ਪਾਈ ਹੋਈ ਹੈ, ਨਾਲ ਬਾਟਮ ਹੈ। ਤੇ ਅਮਨ ਦੱਸੇਗੀ ਕਿ ਸੂਟ ਕਿਹੜਾ ਰੈਡੀ ਕੀਤਾ ਹੋਇਆ। ਅਮਨ, ਤੁਸੀਂ ਦੱਸੋ, ਤੁਸੀਂ ਵੱਡੇ ਬੁਟੀਕ ਵਾਲੇ ਹੋ।
ਇਹ ਸੂਟ ਆਪਾਂ ਕੀਤਾ ਹੋਇਆ ਜੀ ਕੀਵੀ ਸਿਲਕ ਦੇ ਉੱਪਰ ਤੇ ਸਾਰਾ ਪ੍ਰੋਪਰ ਇਹ ਹੈਂਡ ਵਰਕ ਕੀਤਾ ਹੋਇਆ, ਕਿਤੇ ਵੀ ਇਹਦੇ ਚ ਮਸ਼ੀਨ ਆਰੀ ਦਾ ਕੰਮ ਨਹੀਂ ਕੀਤਾ ਹੈਗਾ।
ਹਾਂ
ਤੇ ਤੁਸੀਂ ਇਹਨੂੰ ਐਨੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ।
ਹਾਂ,
ਇਹ ਤਾਂ ਆਪਾਂ ਬਲੈਕ ਤੇ ਕੀਤਾ ਕਿਉਂਕਿ ਸੋਨੂ ਕੋਲ ਬਲੈਕ ਸੂਟ ਹੈ ਨਹੀਂ ਸੀ ਕੋਈ ਵੀ।
ਮੈਂ ਫਸਟ ਟਾਈਮ ਪਾਇਆ ਬਲੈਕ ਸੂਟ।
ਹਾਂ, ਤੇ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾਓ, ਬਹੁਤ ਸੋਹਣਾ ਬਣੂਗਾ। ਤੇ ਨੈਕ ਇਹਦਾ ਵੀ ਹੈ, ਅਗਰ ਤੁਸੀਂ ਵੀ ਨੈਕ ਨਹੀਂ ਲਾਈਕ ਕਰਦੇ, ਤੁਸੀਂ ਗੋਲ ਨੈਕ ਵੀ ਬਣਾ ਸਕਦੇ ਹੋ, ਹਨਾ। ਕੋਈ ਵੀ ਸ਼ੇਪ ਤੁਹਾਨੂੰ ਅੱਛੀ ਲੱਗਦੀ ਨੈਕ ਦੀ, ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਦੁਪੱਟਾ ਆਪਾਂ ਇਹਦੇ ਨਾਲ ਰੱਖਿਆ ਪਿਓਰ ਔਰਗੈਂਜ਼ਾ ਦਾ ਤੇ ਬਾਜ਼ੂ ਉੱਪਰ ਵੀ ਬਹੁਤ ਸੋਹਣਾ ਵਰਕ ਹੈ, ਆ ਚੈੱਕ ਕਰੋ।
ਔਰ
ਬਾਕੀ Ma'am
Heavy work. First time makeup ਕਰਵਾਇਆ, ਬਹੁਤ ਵਧੀਆ ਲੱਗਾ ਤੇ ਬਿਲਕੁਲ ਨੈਚੁਰਲ ਜਿਹਾ। ਐ ਨਹੀਂ ਹੈਗਾ ਕਿ ਜਿਵੇਂ ਆਪਾਂ ਕਹਿੰਦੇ ਨਾ ਓਵਰ ਮੇਕਅਪ ਦੇ ਚੱਕਰ 'ਚ ਅਸੀਂ ਮੇਕਅਪ ਹੀ ਨਹੀਂ ਸੀ ਕਰਵਾ ਰਹੇ ਪਹਿਲਾਂ ਕਿ ਕਿਤੇ ਓਵਰ ਨਾ ਲੱਗੇ, ਹਨਾ।
ਹਾਂ
ਬਿਲਕੁਲ ਓਵਰ ਨਹੀਂ ਲੱਗਿਆ, ਬਹੁਤ ਸੋਹਣਾ ਮੇਕਅਪ ਕੀਤਾ। Thank you the, thank you so much.
welcome.
ਤੇ ਮੈਂ ਕੁਝ ਤੁਹਾਨੂੰ ਦੱਸਿਆ, ਆਪਣੇ ਹੇਅਰ ਦੀ ਲੁੱਕ ਵੀ ਕੁਝ ਚੇਂਜ ਕਰਵਾਈ ਸੀ
ਹਾਂ,
ਤੁਸੀਂ ਦੱਸੋ ਨਾ, ਮੇਰੇ ਹੇਅਰ ਸ਼ਾਰਟ ਸੀਗੇ ਬਹੁਤ।
ਤੇ ਬਹੁਤ ਪਿਆਰੀ ਲੱਗੀ ਮੈਨੂੰ। ਹਾਂ, ਬਹੁਤ ਛੋਟੇ ਸੀ, ਤੁਹਾਨੂੰ ਪਤਾ ਹੀ, ਜਿਹੜੇ ਆਪਣੇ ਵਲੌਗ ਦੇਖਦੇ ਉਹਨਾਂ ਨੂੰ ਪਤਾ ਕਿ ਬਹੁਤ ਛੋਟੇ ਹੇਅਰ ਸੀ ਤੇ ਇਹਨਾਂ ਨੇ ਲੁੱਕ ਮੈਨੂੰ ਕੁਝ ਐਵੇਂ ਦਿੱਤੀ ਤੇ ਬਹੁਤ ਪਿਆਰੀ ਲੱਗੀ ਲੁੱਕ ਮੇਰੀ।
ਸੋਹਣੀ ਵੀ ਲੱਗ ਰਹੀ ਹੈ ਗੁੱਤ ਕੀਤੀ ਹੋਈ
ਹਾਂ, ਕਿਉਂਕਿ ਮੈਂ ਫਸਟ ਟਾਈਮ ਕੀਤੀ ਤਾਂ ਕਰਕੇ।
ਜੀ।
ਠੀਕ ਹੈ ਜੀ, ਬਾਕੀ ਚਲੋ ਜੀ, ਤੁਹਾਨੂੰ ਹੁਣ ਮੈਰਿਜ 'ਚ ਅਸੀਂ ਜਾ ਕੇ ਮਿਲਾਂਗੇ, ਠੀਕ ਹੈ। ਬਣੇ ਰਹੋ ਤੁਸੀਂ ਵਲੌਗ 'ਚ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ, ਕਿਉਂਕਿ ਸਾਡੀਆਂ ਭੈਣਾਂ ਦਾ ਸਪੈਸ਼ਲ ਕਮੈਂਟ ਆਇਆ ਸੀ, ਦੀਦੀ ਹੁਣ ਤੁਸੀਂ ਮੈਰਿਜ ਤੇ ਹੋ, ਅਸੀਂ ਵੀਡੀਓ ਦੱਬ ਕੇ ਸ਼ੇਅਰ ਕਰਾਂਗੇ।
ਸ਼ੇਅਰ ਕਰਾਂਗੇ।
ਠੀਕ ਹੈ ਜੀ, ਤੇ ਹੁਣ ਘਰੇ ਚੱਲਦੇ ਹਾਂ ਆਪਾਂ। ਮੇਰਾ ਪਰਸ ਕਿੱਥੇ ਯਾਰ? ਪਰਸ ਵੀ ਮੈਂ ਦਿਖਾ ਦਾਂ।
ਲੈ ਅਮਨ,
ਲਓ ਜੀ, ਰੈਡੀ ਹੋ ਕੇ ਤਾਂ ਸਾਨੂੰ ਹੈਲੀਕਾਪਟਰ ਲੈਣ ਆਇਆ ਤੇ ਹੈਲੀਕਾਪਟਰ 'ਚ ਅਸੀਂ ਪੂਰੇ ਵੀ ਨਹੀਂ ਆ ਰਹੇ।
ਹਾਂ, ਪਾਇਲਟ ਨੂੰ ਠੰਡ ਬੜੀ ਲੱਗਣ ਦੀ ਅੱਜ ਤੇ।
ਪਾਇਲਟ ਨੇ ਟੋਪੀ ਟੋਪੀ ਕੋਟੀ, ਮੈਂ ਨਹੀਂ ਪੁੱਛਣਾ
ਪਾਇਲਟ ਨੇ ਟੋਪੀ ਬੜੀ ਪਾਈ।
ਉਹਨੂੰ ਪਤਾ ਬਦਲਾਂ ਚ ਉੱਡਣਾ ਤੇ ਮੈਂ ਆਪਣੀ ਸੇਫਟੀ ਨਾਲ ਜਾਵਾਂ।
ਪਾਇਲਟ। ਉਹ ਕਹਿੰਦਾ ਸਵਾਰੀਆਂ ਮਰਦੀਆਂ ਮਰਨ, ਕੋਈ ਚੱਕਰ ਨਹੀਂ। ਚਲੋ ਜੀ,
ਕਿਵੇਂ ਵੇਨਾ ਆਈ ਤਿਆਰ ਹੋਈ ਅੱਜ ਹੈ ਨਾ ਮੇਰੇ ਘਰ।
ਆਈ ਘਰੇ।
ਅੱਜ ਤੇ ਉਹੀ ਗੱਲ ਹੋ ਗਈ।
ਅੱਜ ਤੇ ਉਹੀ ਗੱਲ ਹੋ ਗਈ।
ਸੋਨੂ ਹੀ ਫੇਰ ਹੋਣਾ ਵਿੱਚ।
ਉਹ ਨਹੀਂ, ਮੈਂ ਇਕੱਲੀ ਆ ਰਹੀ ਹਾਂ, ਮੈਂ ਉਹ ਕਰ ਦੂੰਗੀ, ਜ਼ੂਮ ਮਾਰ ਦੂੰਗੀ ਮੈਂ, ਠੀਕ ਹੈ।
ਫੋਸਕ ਮਾਰ ਦੂੰਗੀ।
ਜੇ ਜ਼ੂਮ ਨਾ ਮਾਰਿਆ ਹੀ ਤੈਨੂੰ ਮਾਰ ਦੇਣਾ।
ਚਲੋ ਜੀ, ਬਸ ਹੈਲੀਕਾਪਟਰ ਲੈਂਡ ਕਰਨ ਵਾਲਾ ਸ਼ਾਜਲੇ, ਅਸੀਂ ਚੱਲ ਪਏ ਹਾਂ ਸ਼ਾਜਲੇ।
ਅੱਗੇ ਜਿਹੜੇ ਸਾਡੇ ਯਾਤਰੀ ਉਹ ਮੱਚੇ ਪਏ ਹੋਣਗੇ, ਉਹ ਕਹਿਣਗੇ ਲੇਟ ਹੋ ਗਏ।
ਵਿੰਡੋ ਸੀਟ ਚਾਹੀਦੀ ਸੀ ਨਾ।
ਬਬਲੀ ਨੂੰ ਪੁੱਛਿਆ ਮੈਂ ਤੁਰ ਗਈ ਆ।
ਹੁਣ ਤਾਂ ਤੂੰ ਮੂੰਹ ਮਨੇਰੇ ਆਏ ਹਾਂ। ਪਹਿਲਾਂ ਰਮਨ ਨੂੰ ਫੋਨ ਕਰਕੇ ਪੁੱਛ।
ਚੱਲ ਛੱਡ।
ਤੂੰ ਫਤਿਹ ਉਧਰ ਬੈਠਾ ਨਹੀਂ ਤਾਂ ਤੂੰ ਸਾਡੇ ਨਾਲ ਜਾ, ਮਾਸੀ ਨੂੰ ਉਧਰ ਬਹਿ ਲੈਣ ਦੇ। ਕਿੱਥੇ ਆਉਣਾ?
ਚੱਲ ਉਧਰ ਚੱਲ, ਫਤਿਹ ਬੈਠਾ,
ਲਓ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਫਤਿਹ ਦੇ ਬੈਲਟ ਬੁਲਟ ਸੈੱਟ ਕਰਾਂ।
ਦੇਖੋ ਮੇਰੀ ਅੱਜ ਆਊਟਫਿਟ ਹੈ।
ਸਾਈਡ ਹੋਇਓ।
ਟਾਈ ਰਹਿ ਗਈ ਯਾਰ, ਟਾਈ ਰਹਿ ਗਈ।
ਹਾਂ, ਕੋਈ ਗੱਲ ਨਹੀਂ, ਟਾਈ ਤੋਂ ਬਿਨਾਂ ਵੀ ਅਸੀਂ ਵਿਆਹ ਦੇਖ ਲੈਂਦੇ ਹੁੰਦੇ ਹਾਂ।
ਚਲੋ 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 ਬੈਠ।
ਉਹ ਕਾਹਲੀ ਨਾ ਕਰ, ਕੁਛ ਨਹੀਂ ਹੁੰਦਾ, ਆਪਾਂ ਵਿੱਚ ਦੀ।
ਚਲੋ ਜੀ, ਘਰੋਂ ਚੱਲ ਪਏ ਆਪਾਂ ਤੇ ਬਰਾਤ ਗੁਰਦੁਆਰਾ ਸਾਹਿਬ ਪਹੁੰਚੀ ਮੱਥਾ ਟੇਕਣ ਲਈ। ਉਹ ਅੱਗੇ ਲੈ ਚਲੋ।
ਫਤਿਹ ਖੜਾ ਹੋ ਜਾ ਬੇਟੇ।
ਅਮਨ ਕਿੱਧਰ ਗਈ? ਗੱਡੀ 'ਚ ਹੀ ਹੈ।
ਜਾਣ ਦੇ ਜਿੱਥੇ ਜਾਂਦਾ ਜਿਹੜਾ ਇਹ।
ਸਾਹਿਬ ਬਹਿ ਗਿਆ। ਅੱਛਾ, ਉਧਰ ਆ।
ਯਾਰ ਉਹ ਵੀ ਕੱਲੀ ਦੇਖਣ ਜਾ।
ਗੱਡੀ ਚ ਆ ਗਈ, ਗੱਡੀ ਗੱਡੀ ਅੱਗੇ ਵਾਲੀ।
ਅੱਜ ਵੀਡੀਓ ਨਹੀਂ ਬਣਾ ਰਹੇ। ਨੂੰ ਸੱਸ
ਇਹ ਨੂੰਹ ਸੱਸ ਨੇ। ਹਾਂ, ਨੂੰਹ ਹੈ, ਸੱਸ ਹੈ।
ਸੱਸ ਨੇ ਜ਼ਿਆਦਾ ਮੇਕਅਪ ਕਰ ਲਿਆ। ਮੈਂ ਵੇਖ ਕੀ ਹੋ ਗਿਆ, ਅੱਜ ਕੱਲ ਤਾਂ ਰਿਵਾਜ ਹੀ ਇਹੋ ਜਿਹਾ ਕੁਛ, ਸੱਸਾਂ ਉੱਤੋਂ ਦੀ ਮੇਕਅਪ ਕਰਾਵੇ।
ਮੈਂ ਸਾਹਿਬ ਦੀ ਬਣਾ ਲਿਆ ਮੜ ਜੀ। ਆਹ ਸਾਡੇ ਮੁੰਡੇ ਦੀ ਭਾਬੀ ਏ, ਮੁੰਡਾ ਏ। ਚਲੋ, ਠੀਕ ਲੱਗ ਰਿਹਾ ਅੰਦਰ ਭਾਜੀ ਹੁਣ? ਆ ਪੈਂਟ ਠੀਕ ਹੈ ਨਾ?
ਹੋਰ
ਹਨਾ, ਸ਼ਰਟ ਵੀ ਠੀਕ ਆ।
ਅੰਮਾ ਜੁੱਤੀ ਜੁੱਤੀ।
ਸੋਹਣਾ ਲੱਗ ਰਿਹਾ ਪੁੱਤ। ਨਹੀਂ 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 ਕੋਈ।
ਲੋ ਜੀ, ਬਰਾਤ ਚੱਲ ਪਈ ਹੈ।
ਫੇਰ ਬੋਲੋ।
ਲੋ ਜੀ, ਬਰਾਤ ਚੱਲ ਪਈ ਹੈ ਤੇ ਆਪਾਂ ਵੀ ਚੱਲਣ ਲੱਗੇ ਆ ਤੇ ਨਿਕਲੋ ਫਟਾਫਟ। ਫਤਿਹ ਪਾਪਾ ਕੋਲੇ।
ਹੁਣ ਦੂਜੀ ਐਨਕ ਦੇ ਦੇ ਭੈਣ ਬਣ ਕੇ।
ਆ ਇੱਕ ਤੈਨੂੰ ਹੋਰ ਐਨਕ ਦੇਣੀ ਆ ਪਰ ਨਹੀਂ ਤਾਈ।
ਜਬਨੀ ਚੁੱਕ ਕੇ ਲਿਆ।
ਫਤਿਹ ਥੱਲੇ ਕਿੰਨੇ ਲਾਇਆ ਫਤਿਹ?
ਉਹ ਮੇਰਾ ਪੁੱਤ ਦੇਖਿਆ ਕੱਲਾ ਤੁਰਿਆ ਫਿਰਦਾ ਦੇ ਉੱਥੇ।
ਉਹ ਦੇ ਲੈ।
ਹੂੰ।
ਆਹ ਵੇਖਾਂ।
ਹੈਲੋ ਮਮਾ।
ਮੰਮੀ ਕੰਫਰਟੇਬਲ ਬੈਠੀ ਹੈ ਨਾ?
ਮੰਮਾ ਨੂੰ ਐਨਕ ਦੇ ਦੋ। ਆ ਸਾਡੇ ਫਤਿਹ ਦੀ ਫਾਈਨਲ ਲੁੱਕ। ਨੀ ਮਾਂ ਸਦਕੇ ਜਾਏ ਨੀ।
ਸਾਨੂੰ ਸਾਡੇ ਦੋਨਾਂ ਦੀ ਬਣਾਈ ਹੋਈ ਦੀ ਫਤਿਹ ਦੀ।
ਆ ਦੇਖ, ਆ ਦੇਖ।
ਆ ਫੜ ਫਤਿਹ। ਅਤੇ ਮੇਰੇ ਪੁੱਤ ਨੇ ਮੇਰੇ ਨਾਲ ਮੈਚਿੰਗ ਕੀਤੀ ਹੈ, ਹਨਾ ਫਤਿਹ?
ਹਾਂ, ਲਓ।
ਚਲੋ ਫਤਿਹ ਚਲੋ। ਚੰਗਾ ਮੇਰੇ ਪੁੱਤ।
ਤੇ ਲਓ ਜੀ, ਘਰੋਂ ਚੱਲ ਪਏ ਆ ਜੀ, ਬਰਾਤ ਵੀ ਚੱਲ ਪਈ ਹੈ। ਘਰੋਂ ਕੀ ਚੱਲ ਪਏ ਆ, ਬਰਾਤ ਦੇ ਨਾਲ ਚੱਲ ਪਏ ਆ ਆਪਾਂ। ਤੇ ਸਾਰੇ ਰੈਡੀ ਆ, ਓਕੇ ਸ਼ੋਕੇ ਹੋ ਕੇ ਬਸ ਹੁਣ ਤੁਹਾਨੂੰ ਸਿੱਧਾ ਪੈਲਸ 'ਚ ਮਿਲਾਂਗੇ ਜਾ ਕੇ। ਬਾਹਲਾ ਰੌਲਾ ਪੈ ਜਾਂਦਾ।
ਦੇਖੋ ਨਾ ਕਿਤੇ ਧਾਗਾ ਜਿਹਾ ਲੱਗਾ ਪੱਗ ਤੇ।
ਪੁਰਾਣੇ ਜ਼ਮਾਨੇ ਵਾਲਾ ਹਿਸਾਬ ਕਿਤਾਬ।
ਹਾਂ, ਤੇ ਅਵਤਾਰ ਦਾ ਕੋਟ ਪੈਂਟ ਰੈਡੀ ਨਹੀਂ ਹੋਇਆ, ਉਹ ਹੁਣ ਅਗਲੀ ਮੈਰਿਜ ਤੇ ਰੈਡੀ ਹੋਣਾ, 10 ਤਰੀਕ ਤੱਕ ਰੈਡੀ ਹੋਏਗਾ। ਤੇ ਬਲੇਜ਼ਰ ਹੀ ਪਾਈ ਅਵਤਾਰ ਨੇ।
ਪੈਂਟ ਵੀ ਨਵੀਂ ਹੈ ਤੇ
ਹਾਂ, ਸਾਰਾ ਕੁਝ ਨਵਾਂ ਹੈ। ਮੈਂ ਕਿਹਾ
ਅਰੇ ਨਾਨੀ ਨੂੰ ਦਿਖਾ।
ਸ਼ਰਟ ਵੀ ਨਵੀਂ ਹੈ।
ਫਿਰ ਕਮੈਂਟ ਆ ਜਾਣੇ ਨੇ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਜਾ ਕੇ। ਗੱਡੀਆਂ ਬੜੀ ਹੌਲੀ ਜਾ ਰਹੀਆਂ ਨੇ।
ਰਾਜ ਆ ਗਈ ਤੇ ਮੰਮੀ।
ਲਓ ਜੀ, ਪੈਲਸ ਪਹੁੰਚ ਗਏ ਆਪਾਂ। ਦਮਨ, ਦਮਨ ਦੇ ਪਾਪਾ ਤੇ ਹਜੇ ਅਮਨ ਹੋਰੀ ਆਏ ਨਹੀਂ, ਉਹ ਵੇਟ ਕਰਦੇ ਪਏ ਆ ਅਸੀਂ ਉਹਨਾਂ ਦਾ ਕਿ ਉਹ ਕਦੋਂ ਆਉਣਗੇ। ਤੁਸੀਂ ਗੁੱਸੇ 'ਚ ਕਾਹਤੋਂ? ਨਾਲੇ ਅੱਜ ਇਹਨਾਂ ਦੇ ਆਫਿਸ ਦੀ ਛੁੱਟੀ ਹੈ, ਫਿਰ ਵੀ ਇਹਨਾਂ ਨੂੰ ਆਫਿਸ 'ਚ ਫੋਨ ਆਈ ਜਾਂਦੇ ਪਏ, ਆਈ ਜਾਂਦੇ ਪਏ ਨੇ।
ਗਲਾ ਖਰਾਬ ਕਰਾ ਲਿਆ।
ਗਲਾ ਕੱਲ ਨਾ ਪਕੌੜੇ ਖਾ ਕੇ ਕੋਲਡ ਡਰਿੰਕ ਪੀ ਲਈ, ਤਾਂ ਕਰਕੇ।
ਅਮਨ।
ਬਾਕੀ ਪਾਰਟੀ ਅੱਗੇ ਆ, ਅੱਧੀ ਪਾਰਟੀ ਸਾਡੀ ਉਹ ਆ ਰਹੀ ਹੈ। ਗੱਡੀ ਕਿੱਥੇ ਲੱਗੀ ਆਪਣੀ, ਮੈਂ ਵੇਖ ਕੇ ਤੇ ਆਵਾਂ। ਹੈਲੋ ਪੁੱਤੜੀ। ਲਓ ਜੀ, ਸਾਡੀ ਦੂਜੀ ਪਾਰਟੀ ਵੀ ਆ ਚੁੱਕੀ ਹੈ।
ਹਾਂ ਹਾਂ, ਦੇਖ।
ਬਰਲੀ
ਆ ਭਾਜੀ ਕਹਿੰਦਾ ਮੈਂ ਅਮਨ ਹੀ ਨਹੀਂ ਚੰਗੀ ਤਰ੍ਹਾਂ ਵੇਖੀ।
ਮੈਂ ਵੀ ਵੇਖੀ ਗਈ, ਮੈਂ ਭਾਈ ਨੂੰ ਦੇਖਿਆ ਨਹੀਂ
ਹਾਂ, ਗੱਲਬਾਤ ਤੇਰਾ ਗੱਲਬਾਤ ਨਾ ਠੀਕ ਹੈ, ਠੀਕ ਹੈ, ਨਹੀਂ ਸਹੀ ਹੈ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਹੈ। ਭਾਜੀ ਹੈਗੀ ਕਿ ਨਹੀਂ? ਪ੍ਰਧਾਨ ਤਾਂ ਕਹਿੰਦਾ ਨਹੀਂ। ਠੀਕ ਹੈ ਬਸ। ਫੋਨ ਆਉਣ ਵੀ ਲੱਗ ਗਏ ਭਾਈ ਇਥੋਂ ਬਾਦਸ਼ਾਹਪੁਰ ਪਿੰਡ ਤੋਂ।
ਪਿੱਛੋਂ ਅਸੀਂ ਭਾਜੀ ਨੇ ਮਾਰੀ ਵਿੱਚ।
ਗੱਡੀਆਂ ਤੇਜ਼ ਹੀ ਬਹੁਤ ਸਨ ਤੇ ਕਿੰਨੀ ਕੁ ਠੁੱਕ ਗਈ।
ਤੇਜ਼ ਤੇ ਇੱਕਦਮ ਬ੍ਰੇਕ ਲਾਤੀ ਉਹਨਾਂ ਨੇ।
ਸਾਡੀ ਗੱਡੀ ਠੁੱਕੀ ਗਾਇਜ਼।
ਚਲੋ
ਹਾਂ ਲੱਗ
ਉਹ ਕਹਿੰਦਾ, ਉਹ ਉਹਨਾਂ ਦਾ ਰਿਸ਼ਤੇਦਾਰ ਕਹਿੰਦਾ ਠਕਾਈ ਕਿੰਨੇ ਆਏ ਆ?
ਇੰਨਾ ਖਾਦੀ ਪੀਤੀ ਜੋ ਜਾਂਦਾ।
ਅਵਤਾਰ ਕਹਿੰਦਾ ਰਾਣੇ ਨੇ ਮਾਰੀਆਂ ਬ੍ਰੇਕਾਂ, ਗੱਡੀ ਠੁੱਕ ਗਈ। ਰਾਣੇ ਨੇ ਮਾਰੀ।
ਗੱਡੀਆਂ ਤੇਜ਼ ਵੀ ਬਹੁਤ ਸੀ ਆਉਂਦੇ ਯਾਰ, ਇੱਕਦਮ ਬ੍ਰੇਕ ਮਾਰ ਦਿੰਦੇ ਸੀ ਅੱਗੇ।
ਹਾਂ, ਬਹੁਤ ਤੇਜ਼ ਗੱਡੀਆਂ ਆਈਆਂ।
ਇੱਕ ਸਾਰੇ ਕਾਹਲੀ ਵਾਲੇ ਸੀ, ਪਤਾ ਨਹੀਂ ਕਿਉਂ।
ਪਤਾ ਨਹੀਂ ਅੱਜ ਕਿਤੇ ਜਾ ਕੇ ਬ੍ਰੇਕ ਮਾਰਤੀ,
ਉਹ ਮਾਂ ਪੁੱਤ ਉਧਰ ਫਿਰ ਮਰ।
ਹਾਂ, ਕਿਤੇ ਸਲੋ ਕਰ ਲੈਂਦੇ ਸੀ ਕਿਤੇ।
ਕਿਤੇ ਖੜ ਜਾਓ। ਮੈਂ ਤਾਂ ਹੌਲੀ ਚੱਲੋ ਯਾਰ ਸਾਰੇ।
ਤੂੰ ਆਰਾਮ ਨਾਲ ਚੱਲਣਾ ਸੀ, ਤੂੰ ਵੀ ਬਾਹਲੀ ਕਾਹਲੀ ਕਰਦਾ।
ਉਹ ਨਹੀਂ ਨਹੀਂ, ਤੇਜ਼ ਸੀ ਗੱਡੀਆਂ, ਮੈਂ ਤਾਂ ਰੋਕ ਲਈ ਸੀ।
ਨਹੀਂ, ਤੂੰ ਅਸੀਂ ਵੀ ਮਗਰ ਆ ਰਹੇ।
ਅਸੀਂ ਰੋਕ ਲਈ, ਪਿੱਛੋਂ ਮਾਰੀ ਲਿਆ ਕੇ।
ਪਿੱਛੇ ਵਾਲੇ ਪਿੱਛੇ ਲਿਆ ਕੇ ਮਾਰੀ ਆ।
ਤੈਨੂੰ ਉਹਦੇ ਮਗਰ ਲਾਉਣ ਦੀ ਕੀ ਲੋੜ ਸੀਗੀ ਉਹਨਾਂ ਗੱਡੀਆਂ ਮਗਰ?
ਕਿਹਦੇ ਮਗਰ?
ਅਰੇ ਉੱਥੇ ਨਹੀਂ,
ਯਾਰ ਲੜ ਕਾਤੋਂ ਰਹੇ ਯਾਰ, ਹੋ ਗਿਆ ਹੋ ਗਿਆ
ਫਿਰ ਹੁਣ ਉਦੋਂ ਬਾਅਦ ਫਿਰ ਪਤਾ ਲੱਗ ਗਿਆ।
ਉਹੀ ਬਸ
ਹੁਣ।
ਚਲੋ ਆ ਜਾਓ।
ਹੋਰ
ਨਹੀਂ, ਹੁਣ ਤੁਸੀਂ ਸੋਲਵ ਕਰ
ਸਾਡਾ ਟੱਬਰ ਲੜਨ ਹੀ ਲੱਗ ਪੈਂਦਾ।
ਫਤਿਹ ਦੇ ਦੋ ਯਾਰ, ਫਤਿਹ ਚੀਜ਼।
ਸਾਡਾ ਟੱਬਰ ਜਿੱਥੇ ਆਏ ਉੱਥੇ ਲੜਾਈ ਸ਼ੁਰੂ।
ਕੁਲਵਿੰਦਰ, ਫਤਿਹ ਦੀ ਬੈਲਟ ਸੈੱਟ ਕਰੋ ਯਾਰ।
ਫਤਿਹ ਨੇ ਮੈਚਿੰਗ ਬਬਲੀ ਨਾਲ ਕੀਤੀ।
ਫਤਿਹ ਹਲ ਫਤਿਹ ਹਲ
ਬਬਲੀ ਨਾਲ ਮੈਚਿੰਗ, ਬਬਲੀ ਹੈ ਕਿੱਥੇ ਆ?
ਹਾਂ, ਬਬਲੀ ਉਹ ਹੁੰਦੀ ਆ।
ਫਤਿਹ ਲਓ ਪੁੱਤਰੀ,
ਆਏ ਅਵਤਾਰ ਲਈ ਵੀ ਲਿਆਂਦੇ ਦੱਸ।
ਮੈਂ ਪੁਤਲੀ ਲੈ ਕੇ ਆਈ ਤੇਰੇ ਲਈ।
ਇਹ ਸਾਨੂੰ ਕੀ ਯਾਦ।
ਫਤਿਹ ਪਲੀਜ਼ ਲੈ ਲਓ, ਪਲੀਜ਼ ਆ ਜਾ। ਨਹੀਂ ਵੇਲਾ ਹੁਣ ਉਹ ਫਿਰ ਅੰਦਰ ਕੀ ਫਾਇਦਾ ਲਾਉਣ ਦਾ ਯਾਰ। ਫਤਿਹ
ਮੈਂ ਕਿਹਾ ਚਾਚੂ ਦੀ ਟੋਰਾਂ ਫੁੱਲ ਫੁੱਲ। ਮੈਂ ਕਿਹਾ
ਸਾਰਾ ਟਰਾਈ ਬਣਾ ਲਓ।
ਇੱਧਰ ਫੋਟੋ ਸ਼ੂਟ ਚੱਲ ਰਿਹਾ। ਕੁਲਵਿੰਦਰ ਨੇ ਫੋਟੋਗ੍ਰਾਫਰ ਵਾਲੇ ਪੋਜ਼ ਕਰਵਾ ਰਿਹਾ।
ਆ ਫਿਰ ਕੁਲਵਿੰਦਰ ਬਬਲੀ ਨਾਲ ਲਾਮਾ ਦਿੱਤਾ ਹੁੰਦਾ ਹੀ।
ਚਾਚਾ
ਹਾਂ, ਤੂੰ ਸਾਡੀ ਕੱਲ ਫੋਟੋ ਵੀ ਖਿੱਚੀਆਂ। ਬਾਬਾ ਟਾਈਮ ਤੇ ਮਿਲ ਗਿਆ।
ਸੋਚ ਮਾਸੀ ਨੂੰ
ਹੋਰ
ਪਾਪਾ ਨੂੰ ਫੋਨ ਹੀ ਆਈ ਜਾਂਦੇ ਨੇ।
ਪਾਪਾ ਦੀ ਆਫਿਸ ਦੀ ਕਾਹਦੀ ਛੁੱਟੀ ਹੋਈ ਹੈ? ਲੈ।
ਯਾਰ ਆਪਣੀਆਂ ਵੀ ਇੱਥੇ ਕਿ ਚੱਲ ਲਈ ਇੱਥੇ ਕਿ ਜਾਵਾਂਗੇ ਆਪਾਂ।
ਦੇਖੀ,
ਕੀ ਗੱਲ ਹੋ ਗਈ ਪੁੱਤ?
ਫੋਟੋ ਨਹੀਂ ਕਰਾਣੀ ਯਾਰ, ਰੁੱਸ ਗਿਆ ਪਤਾ ਨਹੀਂ ਕਿਉਂ ਉਹਦਾ।
ਨਾ ਕਾਲੀ ਕਾਲੀ ਚ ਕੁਛ ਖਾਂਦੇ ਨਹੀਂ ਘਰੇ,
ਖਾਂਦੇ ਨਹੀਂ ਉਹੀ ਤਾਂ
ਹਾਂ,
ਉਹਦੇ ਕਰਕੇ ਘਬਰਾਹਟ ਕਰੀ ਸਾਰਿਆਂ ਨੂੰ ਹੋਇਆ ਸੀ।
ਖਾਦਾ ਵੀ ਨਹੀਂ ਕੁਛ ਕਿਸੇ ਨੇ। ਹੋਰ
ਇਹਨਾਂ ਚਾਹ ਚੂ ਵੀ ਨਹੀਂ ਮੈਨੂੰ ਲੱਗਦਾ ਪੀਤੀ। ਆਪਾਂ ਚਲੀਆਂ ਗਈਆਂ ਸੀ ਅਮਨ, ਇਹਨਾਂ ਤੇ ਵਿਚਾਰਿਆਂ ਬੱਚਿਆਂ ਚਾਹ ਵੀ ਨਹੀਂ ਪੀਤੀ।
ਕਿੰਨਾ ਨੇ ਕਿੰਦਰ
ਨਹੀਂ, ਅਸੀਂ ਪੀ ਲਈ ਸੀ।
ਕੱਲ ਪਹਿਲੀ ਵਾਰ ਜਦੋਂ ਤੁਹਾਡਾ ਸਿਰ ਸਿੱਧਾ ਸੀਗਾ।
ਪੀ ਲਈ ਸੀ?
ਬਸਿਆ ਦਾ ਕਰ ਫੋਨ ਠੀਕ ਆ ਵਿੱਚ ਹੀ ਵਾਲੋ।
ਹਾਂ, ਮੈਂ ਕੋਇਆ ਹੈ।
ਲੈ ਬਈ ਅਮਨ ਨੂੰ ਸਾਰੀਆਂ ਅਮਨ ਦੀਆਂ ਦਰਾਣੀਆਂ ਜਠਾਣੀਆਂ ਕਹਿ ਰਹੀਆਂ ਕਿ ਅੱਜ ਅਸੀਂ ਘੱਗਰੇ ਤੇ ਸ਼ਰਾਬ ਡੋਲਣੀ।
ਅੰਮਾ ਤੇ ਸ਼ਰਾਬ ਡੋਲਣੀ ਕਹਿੰਦੀ ਆ।
ਲਹਿੰਗੇ ਤੇ ਸ਼ਰਾਬ ਡੋਲਣੀ। ਲਹਿੰਗੇ ਤੇ ਸ਼ਰਾਬ ਡੋਲਾਂਗੇ।
ਅੰਮਾ ਨੇ ਵੀ ਲਹਿੰਗਾ ਕਿਤੇ ਪਹਿਲੀ ਵਾਰੀ ਪਾਇਆ, ਮੈਂ ਵਿਆਹ ਦਾ ਅੱਜ ਪਾਇਆ ਬਬਲੀ, ਵਿਆਹ ਤੋਂ ਬਾਅਦ।
ਨਹੀਂ, ਇੱਕ ਵਾਰੀ ਪਾਇਆ ਮੁੱਕਰ ਨਾ ਨਾ, ਇੱਕ ਵਾਰੀ ਪਾਇਆ ਤੈਂ।
ਨਹੀਂ ਮਤਲਬ ਵੀ ਪਹਿਲਾਂ ਉਦਣ ਹੀ ਪਾਇਆ ਲਹਿੰਗਾ, ਵਿਆਹ ਦੇ ਤੋਂ ਬਾਅਦ ਨਹੀਂ ਪਾਇਆ। ਕਿੱਥੇ
ਨਹੀਂ ਨਹੀਂ, ਉਹ ਸ਼ਰਾਰਾ ਸੀ, ਉਹ ਸ਼ਰਾਰਾ ਸੀ, ਉਹ ਗਾਊਨ
ਗਾਉਣ ਜਾ ਸੀ।
ਆਓ ਤੇ ਕੌਣ ਸੀ?
ਸੀ। ਹਾਂ,
ਗਾਉਣ ਤੇ।
ਨਿੰਬੂ ਤਾਂ ਸਹੀ ਲੱਗ ਰਿਹਾ।
ਲਓ ਜੀ, ਹੁਣ ਮਾਂ ਪੁੱਤ ਲੱਗੇ ਨੇ ਫੋਟੋ ਕਰਾਉਣ।
ਮੇਰਾ ਫੋਨ ਕਿੱਥੇ ਆ?
ਉਧਰ ਵੇਖੋ, ਆਈਫੋਨ ਪਤਾ ਨਹੀਂ ਮੇਰਾ ਪਰਨੀਤ ਕੋਲ।
ਹਾਂ,
ਫਤਿਹ ਹੱਸ ਯਾਰ, ਕੀ ਗੱਲ ਹੈ?
ਫਤਿਹ ਹੱਸੋ ਬੇਟੇ।
ਸਮਾਈਲ ਕਰੋ।
ਐ ਹੱਥ ਕਰ ਲੈ ਮੇਰੇ
ਇਹ ਸਮਾਈਲ ਕਿਵੇਂ ਦੀ ਕਰ ਰਿਹਾ ਝੂਠੀ ਜੀ?
ਹੱਥ ਹੈ ਕਰਨਾ ਇੱਧਰ ਦੇਖੋ।
ਆਏ ਉਹਨੂੰ ਦਫ਼ਤਰ 'ਚ ਫੋਨ ਆਈ ਜਾ ਰਿਹਾ, ਉਧਰ ਦੇ ਦਫ਼ਤਰ 'ਚ ਸੁਰਤੀ ਲੱਗੀ ਉਹਦੀ।
ਭਾਜੀ ਫੋਨ ਮੇਰੇ ਨੂੰ ਬੰਦ ਕਰ ਦੋ, ਮੈਂ ਬੁਟੀਕ ਵਾਲਾ ਫੋਨ ਬੰਦ ਕਰਤਾ। ਅੱਜ ਦਿਨ ਭੁੱਲ ਜਾਓ ਵੀ ਇੱਕ ਕੰਮ ਕਰਦੇ ਆ।
ਪਾਪਾ ਸਾਈਡ ਤੇ ਹੋ ਜਾਓ।
ਹੋਰ ਸਾਡਾ ਪਰਿਵਾਰ ਲੜਾਕੂ ਪਰਿਵਾਰ ਪਹੁੰਚ ਚੁੱਕਿਆ ਪੈਲਸ 'ਚ। ਚਲੋ ਪਹਿਲਾਂ ਗੋਲ ਗੱਪੇ ਤੋਂ ਸਟਾਰਟ ਕਰੀਏ।
ਖਾਣ ਵੇਲੇ ਵੀ ਲੜ ਪੈਣਾ ਤੇ ਖਾਣ ਤੋਂ ਬਾਅਦ।
ਖਾਣ ਵੇਲੇ ਵੀ ਲੜ ਪੈਣਾ।
ਗੋਲ ਗੱਪੇ ਕਦੇ ਖਾਦੇ ਨਹੀਂ ਤੁਸੀਂ?
ਗੋਲ ਗੱਪੇ ਖਾਣੇ ਵੇਲੇ।
ਖਾਣ ਵੇਲੇ ਗੋਲ ਗੱਪੇ ਮੂੰਹ ਤੇ ਚੱਕੇ ਚੱਲਿਆ।
ਆ ਜਾਓ ਤਾਰੇ। ਲਓ ਜੀ, ਸਾਡੀ ਪੂਰੀ ਟੀਮ ਬੈਠ ਗਈ ਹੈ ਖਾਣ ਵਾਸਤੇ। ਕਾਫੀ ਲਾ ਦੇਣਾ ਭਈਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਰਾਤੀ ਬੋਲੀਆਂ ਨਹੀਂ ਭੁੱਲਦੀਆਂ ਪਈਆਂ। ਹਾਂ, ਉਹ ਬੋਲੀਆਂ ਨਹੀਂ ਭੁੱਲਦੀਆਂ।
ਹਾਂ,
ਚਲੋ ਨਹੀਂ ਆਪਾਂ ਕਾਹਤੋਂ ਖਲੋਤੇ ਆ।
ਅੱਜ ਸਾਡੀ ਸਾਰੀ ਟੀਮ ਇੰਜੋਏ ਕਰਦੀ ਹੋਈ। ਮੁੰਡੇ ਦਾ ਫਾਦਰ ਆ ਹੀ ਰੱਖੇ ਖੁਰਕਣ ਵਾਸਤੇ, ਜੇ ਕਿਤੇ ਖੁਰਕ ਹੁੰਦੀ ਹੋਵੇ ਨਾ ਲੱਤਾਂ ਤੇ ਬਾਹਾਂ ਤੇ।
ਮੈਂ ਖੁਰਕਦਾ ਐਡ ਕਰ ਦੋ। ਜੇ ਕਿਨੂੰ ਦਾਦ ਖਾਜ ਖੁਜਲੀ ਹੁੰਦੀ ਹੋਵੇ ਤੇ ਇਹ ਚਮਚਾ।
दांत खाद खुजली के लिए सिर्फ एक चम्मच।
ਜਿੱਡਾ ਵੱਡਾ ਤੁਹਾਡਾ ਹੱਥ, ਇਹਨੂੰ ਜਿੱਥੇ ਮਰਜ਼ੀ ਲੈ ਜਾਓ। ਏਦਾਂ ਦਾ ਜਿੱਧਰ ਜਾਣਾ ਏਦਾਂ ਦਾ, ਜੇ ਕਿਤੇ ਇੱਧਰ ਹੋਣੇ ਤੇ ਏਦਾਂ ਦਾ।
ਇਹ ਕਿੰਨੇ ਦੱਸਿਆ ਕੰਮ? ਇੰਨੇ ਦੱਸਿਆ?
ਇਹ ਸਾਡਾ ਕੋਚ ਸਾਹਿਬ ਨੇ ਦੱਸਿਆ ਸਾਨੂੰ।
ਉਹ ਵੱਡੇ ਕੋਚ ਸਾਹਿਬ ਨੇ। ਬੱਦਲ ਹੋ ਗਿਆ ਨੀ।
ਚਾਹ ਆ ਗਈ, ਚਾਹ।
ਚਾਹ ਆ ਗਈ, ਚਾਹ ਆ ਗਈ। 2 ਵੱਜ ਗਏ ਬਬਲੀ, 2 ਵੱਜ ਗਏ, ਚਾਹ ਦਾ ਟਾਈਮ ਹੋ ਗਿਆ।
ਬਬਲੀ 2 ਵੱਜ ਗਏ, ਚਾਹ ਕਰ ਲੋ। ਚਾਹ ਆ ਗਈ, ਮੈਂ ਚਾਹ ਫੜ ਲਾਂ ਬੇਟਾ।
ਨਹੀਂ ਨਹੀਂ, ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। 2 ਵੱਜ ਗਏ ਤੇ ਚਾਹ ਦਾ ਟਾਈਮ ਹੋ ਗਿਆ। ਗੱਲ ਤੇ ਇਹ ਆ ਅਸਲ 'ਚ ਸਾਡੇ ਵੱਲ ਤਾਂ ਕੋਈ ਅੜੀਏ ਮੂਵੀ ਵਾਲਾ ਵੀ ਨਹੀਂ ਆਇਆ ਕਿ ਇਹਨਾਂ ਦੀ ਮੂਵੀ ਬਣਾ ਦਈਏ।
ਸਾਡੀ ਫਾਊਂਡੇਸ਼ਨ ਲੱਥ ਜਾਣੀ ਉਹਨੇ।
ਨਹੀਂ, ਕੋਈ ਕੌਫੀ ਕੂਫੀ ਚਾਹ ਚੁ ਪੀ ਆਈ ਅੜੀਏ।
ਅਮਨ, ਕਹਿ ਦੀ ਆਪਣੇ ਬੰਦੇ ਨੂੰ।
ਕੀ ਕਹਿ ਦੀ?
ਮੂਵੀ ਵਾਲਾ ਨਹੀਂ ਆਇਆ ਇੱਧਰ ਕੋਈ।
ਆਪਣੇ ਬੰਦੇ ਨੂੰ, ਤੇਰਾ ਜੀਜਾ।
ਪ੍ਰਧਾਨ, ਪ੍ਰਧਾਨ ਸਾਹਿਬ ਕਿੱਥੇ ਆ?
ਪ੍ਰਧਾਨ।
ਨਾ ਨਹੀਂ ਰਹਿਣ
ਨਾ, ਬੈਠਾ ਰਹਿਣ ਦੇ।
ਪ੍ਰਧਾਨ ਕਿਹੜਾ ਸੁਣਦਿਆ?
ਡੋਸਾ।
ਹੈਲੋ। ਸਤੀ ਜਿਹਨਾਂ ਦਾ ਸਾਨੂੰ ਬੜੀ ਦੇਰ ਸਾਨੂੰ ਇੰਤਜ਼ਾਰ ਸੀ।
ਘੱਟ ਖਾ ਲੈਂਦੀ ਆ ਤੇ ਨਾ ਲਿਪਸਟਿਕ ਲਾਣੀ ਪੈਂਦੀ। ਆਹ ਦੇਖੋ, ਆਹ ਦੇਖੋ।
ਨੈਟ ਨਹੀਂ ਚੱਲ ਰਿਹਾ ਬਸ।
ਹੁਣ ਲਿਪ ਗਲੋਸ ਲਾਣਾ ਪੈਣਾ ਉੱਤੇ।
ਹਾਂ, ਫਿਰ ਦੇਖੋ
ਸਾਡੇ ਸਬਸਕ੍ਰਾਈਬਰ ਆ ਰਹੇ ਆ ਸਾਨੂੰ ਮਿਲਣ ਪੈਲਸ ਚੋਂ, ਅਸੀਂ ਬਾਹਰ ਆ ਗਏ। ਨਹੀਂ, ਉਹ ਪਹਿਲਾਂ ਮੇਰੇ ਕੋਲ ਆਏ ਉੱਥੋਂ ਤੇ ਕਹਿੰਦੇ ਤੁਸੀਂ Bassi Family ਵਾਲੇ, ਬਾਸੀ ਵਲੌਗ ਵਾਲੇ? ਮੈਂ ਕਿਹਾ ਹਾਂਜੀ। ਕਹਿੰਦੇ ਮੈਂ ਤਾਂ ਪਛਾਣਿਆ ਨਹੀਂ, ਮੇਰੀ ਬੇਟੀ ਨੇ ਪਛਾਣਿਆ। ਉਹ ਕਹਿੰਦੇ ਕਿ ਉਹ ਆਏ ਹੋਏ ਨੇ। ਫਿਰ ਉਹ ਆਏ, ਫਿਰ ਦੁਬਾਰਾ ਆਏ, ਫਿਰ ਕਹਿੰਦੇ ਤੁਹਾਡੀ ਫੋਟੋ ਲੈਣੀ। ਮੈਂ ਕਿਹਾ ਜ਼ਰੂਰ, ਮੈਂ ਕਿਹਾ ਇਹੋ ਜਿਹੀ ਕਿਹੜੀ ਗੱਲ ਹੈ।
ਜਦੋਂ ਕਿ ਸਾਨੂੰ ਫੋਟੋ ਕਹਿੰਦਾ ਸਾਨੂੰ ਹਾਸਾ ਆਉਣ ਲੱਗ ਜਾਂਦਾ।
ਹਾਂ।
ਅੱਛਾ।
ਜਦੋਂ ਸਾਨੂੰ ਕੋਈ ਫੋਟੋ ਖਿਚਾਉਣ ਨੂੰ ਕਹਿੰਦਾ, ਮੇਰੇ ਤੇ ਹਾਸੀ ਨਹੀਂ ਬੰਦ ਹੁੰਦੀ ਹੈਗੀ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ।
ਨਾਰਾਇਣਗੜ੍ਹ, ਕਿਆ ਬਾਤ ਹੈ ਜੀ, ਬੜੀ ਮਿਹਰਬਾਨੀ।
ਜਿੰਨਾ ਦੀ ਸੁੱਤ ਤੋਂ ਜਮਾਨਾ ਡਰਦਾ, ਬੰਦੇ ਬੁਰਿਆਂ ਤੋਂ ਬੁਰੇ ਉੱਥੇ ਕੁੱਲ ਹੋਣਗੇ। ਆਉਂਦਾ ਦੇਖੀ ਜੱਟ ਦਾ ਫੁੱਲ ਮਾਫੀਆ ਸਟਾਈਲ ਹੋਣਾ ਪਿਆ ਲੱਗਦਾ ਬੂਟ ਹੋਣਗੇ ਯਾਰਾਂ ਦਾ ਹੀ ਪਿੰਡ ਚ ਵਾਲੀ ਕਾਰ
ਖੜ ਜਾ ਹੁਣ। ਆਹ ਜੋੜੀ ਨਾਗਾਂ ਦੀ ਨਾ, ਆਹ ਨਾਗਾਂ ਦੀ ਜੋੜੀ ਅੱਡ ਹੀ ਖੜਦੀ ਇਹ।
ਕਰੀ ਪਾ ਕੇ ਲਿਆਣੀ ਸੀ।
ਇਹਨਾਂ ਨੂੰ ਲੱਭਣਾ ਪੈਂਦਾ ਇਹਨਾਂ ਨੂੰ, ਕਿੱਥੇ ਗਏ, ਕਿੱਥੇ ਗਏ, ਕਿੱਥੇ ਗਏ।
ਛੋਟੇ ਹੁੰਦੇ ਦੀ ਆੜੀ ਹੈ ਸਾਡੀ।
ਛੋਟੇ ਹੁੰਦੇ ਤੇ ਤੁਸੀਂ ਰੋ ਕੇ ਇੱਥੇ ਹੀ ਰਹਿ ਜਾਂਦੇ ਰਾਜ ਭਾਜੀ ਕੋ। ਡੈਡੀ ਨਾਲ ਕਾਹਤੋਂ ਗਏ ਸੀ? ਤਾਂ ਮੇਰੀ ਯਾਰੀ ਟੁੱਟ ਜੂ। ਹੈਂ?
ਸਭ ਕੁਛ ਟਾਈਮ ਟਾਈਮ ਨਾਲ ਆਈ।
ਮੈਂ ਕਹਿੰਦੇ, ਕਹਿੰਦਾ ਮੈਂ ਪੜ੍ਹਨੀ ਇੰਗਲੈਂਡ ਚਲਾ ਗਿਆ ਤੇ ਮੇਰਾ ਦੋਸਤ ਉੱਥੇ ਗਿਆ।
ਅੱਛਾ,
ਨਹੀਂ, ਮੈਂ ਡੈਡੀ ਨਾਲ ਫੌਜ ਚਲਾ ਗਿਆ। ਹੈਂ?
ਸਹੀ ਗੱਲ ਆ। ਚਲੋ ਕਰੋ ਇੰਜੋਏ। ਮਿਕਸ ਕਰਕੇ ਨਹੀਂ ਖਾ ਰਹੇ ਤੁਸੀਂ ਗੁਲਾਬ ਜਾਮਨ ਤੇ ਆਹ?
ਥੱਲੇ ਗੁਲਾਬ ਜਾਮਣ ਹੈ।
ਆ ਮਾਰ ਜਿਓ ਕਿਤੇ, ਮੈਂ ਤਾਂ ਪਹਿਲੀ ਵਾਰੀ ਦੇਖਿਆ ਆਹ। ਕਿੱਥੋਂ ਸਿੱਖ ਕੇ ਆਏ ਤੁਸੀਂ?
ਇਹਦਾ ਹੀ।
ਐ ਤਾਂ ਗਜਰੇਲੇ ਨਾਲ ਆਈਸਕ੍ਰੀਮ ਦਾ ਕਰਕੇ ਦੇਖ ਲਓ, ਪਤਾ ਲੱਗ ਜਾਊ ਸਵਾਦ ਹੈ ਕਿ ਨਹੀਂ।
ਨਹੀਂ, ਤੁਹਾਨੂੰ ਕਿ ਦੱਸਿਆ ਖਾਦਾ ਕਿ ਵੈਸੇ ਹੀ ਕਰ ਰਹੇ ਹੋ ਟਰਾਈ?
ਮੈਨੂੰ ਤਾਂ ਖਾਧਾ ਹੋਇਆ ਪਹਿਲਾਂ, ਮੈਨੂੰ ਸਵਾਦ ਲੱਗਿਆ, ਮੈਂ ਹਮੇਸ਼ਾ ਇਹੀ ਕਰਦਾ ਹੁੰਦਾ।
ਅੱਛਾ, ਫਿਰ ਹੁਣ ਨਾਲ ਇਹਨਾਂ ਨੂੰ ਵੀ ਖਵਾਤਾ ਸਾਰਿਆਂ ਨੂੰ ਹੈ।
ਪਹਿਲਾਂ ਕਰਿਆ, ਪਹਿਲਾਂ ਤਜਰਬਾ ਕਰਿਆ, ਕਹਿੰਦਾ ਚੱਲ ਆਪਾਂ ਹੁਣ।
ਥੱਲੇ ਗਰਮ ਗੁਲਾਬ ਜਾਮਣ ਆ, ਉੱਤੇ ਆਈਸਕ੍ਰੀਮ ਤੇ ਨਜ਼ਾਰਾ ਪੂਰਾ ਫੁੱਲ ਹੈ।
ਅੱਛਾ, ਬਸ ਠੀਕ ਹੈ। ਬਾਕੀ ਕਮੈਂਟ ਆ ਜਾਣੇ, ਦੱਸਿਓ ਭਾਈ ਕਿੰਨੇ ਕਿੰਨੇ ਖਾਦਾ। ਅਵਤਾਰ ਦਾ ਟਰਾਈ ਕਰ ਰਹੇ, ਨਾਲ ਭਾਜੀ ਸਾਰੇ ਲੱਗੇ ਪਏ ਨੇ।
ਆਹ ਦੇਖੋ, ਆਹ ਚਾਚਾ ਖੜੇ ਨਾਲ।
ਹਾਂ,
ਚਾਚਾ ਕਿਵੇਂ ਆ? ਦੇਖਿਆ?
ਧੱਕੇ ਨਾਲ ਤਾਂ ਨਾ ਨਾ ਮਨਾਓ। ਚਾਚੇ ਕਿਵੇਂ ਆ ਤੁਸੀਂ ਦੱਸੋ?
ਨਹੀਂ ਨਹੀਂ, ਟੈਂਟ ਬਹੁਤ ਵਧੀਆ ਬਣਦਾ।
ਹੈਂ, ਬਹੁਤ ਭਾਜੀ ਕਰੋ ਟਰਾਈ ਤੁਸੀਂ ਵੀ, ਵਿੱਚ ਗੁਲਾਬ ਜਾਮਣਾ ਤੇ ਵਿੱਚ ਆਈਸਕ੍ਰੀਮ।
ਭੰਨ ਕੇ ਕਰਕੇ ਦੇਖ, ਬਾਹਲਾ ਵਧੀਆ ਬਣਦਾ।
ਕਰੋ ਤਾਂ ਸਹੀ, ਟਰਾਈ ਤਾਂ ਕਰੋ।
ਥੋੜੀ ਜਿਹੀ ਕਰਾ ਕਰਕੇ ਦੇਖੋ, ਟਰਾਈ ਕਰਕੇ ਦੇਖੋ।
ਇੱਕ ਥੋੜੀ ਜਿਹੀ ਆਈਸਕ੍ਰੀਮ ਪਾ ਲਓ, ਇੱਕ ਗੁਲਾਬ ਜਾਮਣ ਲੈ ਲਓ, ਟਰਾਈ ਕਰੋ ਤੁਸੀਂ।
ਗੁਲਾਬ ਜਾਮੁਨ ਭੰਨ ਲਈ ਪਹਿਲੀ। ਹਾਂ ਨਾ, ਫੇਰ ਹੀ ਬਣਦੇ ਜੀ।
ਹਾਂ ਹੈ ਅਮਨ, ਅਮਨ ਉਹ ਅਵਤਾਰ ਕਹਿੰਦਾ ਮੈਂ ਤਾਂ ਚਾਚਾ ਜੀ ਨੂੰ ਵੀ ਖਵਾਤਾ ਇਹ।
ਪੈਲਸ ਸਾਫ਼ ਕਰਕੇ ਆਉਣਾ।
ਗਲਾਸੀ ਗਲੂਸੀ ਧੋ ਕੇ ਆਇਓ, ਗਲਾਸੀ ਗਲੂਸੀ ਮਾਂਜ ਕੇ ਆਇਓ।
ਅਸੀਂ ਪੈਲਸ ਸਾਫ਼ ਕਰਕੇ ਆਉਣਾ। ਆਹੋ, ਸੋਨੂ ਨੂੰ ਬੁਲਾ ਰਹੇ ਨੇ।
ਸੀਟ ਅੱਗੇ ਕਰ।
ਉਹ ਸੋਨੂ ਨੂੰ ਬੁਲਾ ਰਹੇ, ਕਹਿੰਦੇ ਸੋਨੂ ਆਏ ਉੱਤਰਾਖੰਡ ਵੱਲੋਂ।
ਖੜ ਜਾ।
ਏਦਾਂ ਗੱਲ ਨਹੀਂ ਬਣਨੀ।
ਸੱਟ ਟੁੱਟ ਕੇ ਇਹਨੂੰ ਘੇਰ ਲੈਂਦੀ ਆ।
ਜੱਟਾਂ ਦੇ ਪੁੱਤ ਫਿਰਦੇ ਆ, ਲੈਂਦੇ ਕੁੜੇ ਨਾਲ ਅੰਜਲੀ।
ਕੀ ਸਵਾਲ ਜਵਾਬ ਹੁੰਦੇ ਨੇ ਕੀ ਸਵਾਲ ਜਵਾਬ?
ਹੋਰ ਕੱਸ, ਹੋਰ ਕੱਸ।
ਜੋੜੀ ਆ ਗਈ ਕਾਲੇ ਨਾਗਾਂ ਦੀ। ਜੋੜੀ ਆ ਗਈ ਅਮਨ, ਜੋੜੀ ਆ ਗਈ।
ਆਪਾਂ ਕਿਹੜੇ ਕਿਹੜੇ ਆ?
ਆਪਾਂ ਉਧਰ ਬਹਿ ਗਏ ਤਿੰਨ ਬੰਦੇ, ਆਪਾਂ ਸਿਰਫ ਆਹੀ ਤਿੰਨ ਆ ਤੇ ਦੋ ਤੁਸੀਂ, ਪੰਜ ਬਹਿ ਜਾਂਗੇ।
ਪੰਜ ਆ ਜਾਂਗੇ ਨਾ?
ਹਾਂ ਹਾਂ, ਰਾਜ ਭਾਜੀ ਅੱਗੇ ਹੀ ਤਿੰਨ ਬਹਿ।
ਠੀਕ ਹੈ ਫਿਰ। ਉਹਦੇ ਸਾਰੇ ਫਿੱਟ ਆ ਗਏ, ਮੰਮੀ ਆ ਗਈ।
ਹਾਂ, ਉਹ ਫਿੱਟ ਨੇ, ਫਿੱਟ ਨੇ ਸਾਰੇ।
ਫਿੱਟ ਨੇ ਪਾਪਾ, ਸਾਰੇ ਫਿੱਟ ਨੇ।
ਚਲੋ।
ਚਲੋ।
ਹਾਂ ਪਾਪਾ, ਆਹ ਕੰਮ ਵਧੀਆ ਕੀਤਾ ਬੋਤਲਾਂ ਵਾਲਾ।
ਚੱਲ ਫਿਰ ਮੈਂ ਆਵਾਂ ਉੱਧਰ।
ਆ ਜਾ, ਆ ਜਾ।
ਤੁਸੀਂ ਜਾਓ ਅੱਗੇ।
ਮੈਂ ਬਸ ਉਹਨਾਂ ਨੂੰ ਫੋਨ ਕਰਕੇ ਕਹਿ ਦਾਂ ਮੈਂ ਚੱਲਿਆ ਬਈ।
ਅੱਗੇ ਮੈਂ ਤਾਂ ਨਿਕਲ ਗਿਆ।
ਲਓ ਜੀ, ਅਸੀਂ ਹੁਣ ਆਪਾਂ ਚੱਲੇ ਆ ਵਿਆਹ ਤੋਂ ਵਾਪਸ ਘਰ ਨੂੰ ਤੇ ਅਸੀਂ ਪਹਿਲਾਂ ਐਡਵਾਂਸ ਹੀ ਪਹੁੰਚ ਜਾਂਗੇ।
ਘਰੇ ਫਿਰ ਜਾ ਕੇ ਨੱਚਣਾ ਟੱਪਣਾ।
ਉਹ ਨਹੀਂ ਹੈਗੇ, ਉਹ ਕੋਈ ਹੋਰ ਨੇ।
ਅੱਗੇ ਨਿਕਲ ਗਿਆ ਨਾ ਉਹ ਤਾਂ।
ਹੂੰ। ਤੇ ਅਸੀਂ ਜਿੱਥੋਂ ਆਏ ਸੀ ਉਧਰੋਂ ਨਹੀਂ ਜਾ ਰਹੇ, ਅਸੀਂ ਜਾ ਰਹੇ ਜਿੱਥੋਂ ਕੁਲਿੰਦਰ
ਇਧਰ ਮੁੜਨਾ ਆਪਾਂ ਨੇ।
ਨਹੀਂ ਬਾਈ, ਉਹਨੂੰ ਮੈਸੇਜ ਕਰੋ।
ਲੈ ਕੇ। ਉਹ ਲੈ, ਉਹ ਮੈਨੂੰ ਨਾਲ ਮੁੜਿਆ ਆ।
ਇਹ ਨਾਸਾਂ ਦੇ ਲੋ ਦੋ ਲਾਇਓ।
ਲੱਗਦਾ ਨਹੀਂ।
ਲੋ ਜੀ, ਆਪਣੀ ਪਾਰਟੀ ਪਹੁੰਚ ਚੁੱਕੀ ਹੈ ਸਾਰੀ ਘਰ। ਘਰ ਤੋਂ ਬਾਅਦ ਹੁਣ ਚੇਂਜ ਚੂੰਜ ਕਰਕੇ ਫੇਰ ਜਾਵਾਂਗੇ ਉੱਥੇ।
ਸਾਨੂੰ ਚਾਬੀ ਨਹੀਂ ਲੱਭ ਰਹੀ।
ਬੋਲਾ ਕਹਿੰਦਾ ਮੈਨੂੰ, ਕਹਿੰਦਾ ਦੋ ਤਿੰਨ ਫੜਾਈ, ਤਿੰਨ ਤੇ ਹੈ ਨੀ ਦੋ।
ਐ ਚਾਬੀਆਂ ਤੈਨੂੰ ਚਾਰ ਗੁੱਛਾ ਫੜਾਇਆ ਗਗਨ ਨੇ।
ਤੇ ਡੇਗੀ ਹੋਈ ਚਾਬੀ ਕਿਤੇ ਪਿੱਛੋਂ ਉਹ ਫੜਾਉਣਾ, ਚਾਬੀ ਚ ਕੋਈ ਉਹ ਨਹੀਂ ਹੈਗਾ।
ਨਾ ਨਾ, ਵਿੱਚ ਉਹ ਪਏ ਨੇ ਧਾਗੇ ਵਿੱਚ ਅੰਦਰ।
ਉਹ ਤੇ ਧਾਗੇ ਵਾਲੀ ਘਰ ਅੰਦਰ ਦੀ ਏ, ਉਹ ਦੂਜੀ ਧਾਗੇ ਤੋਂ ਬਿਨਾਂ ਹੀ।
ਉਹ ਵੀ ਨਾਲ ਹੀ ਫੜਾਈਆਂ ਤੈਨੂੰ।
ਉਹ ਵੀ ਨੀ ਲੱਭ ਰਹੀ।
ਉਹ ਤਾਂ ਉੱਥੇ ਨਾਲ ਹੀ ਉੱਤੇ ਵੇਖ ਭਲਾ ਕੋਲ ਦੇ ਉੱਤੇ ਸੀ।